ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਲਖਵੀਰ ਸਿੰਘ। ਪਹਿਲਾਂ ਵਾਂਗੂ ਅੱਜ ਵੀ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਤੇ ਚਰਚਾ ਕਰਦੇ ਹਾਂ, ਧਰਤੀ ਤੇ ਏਲੀਅਣ। ਆਪਣੀ ਧਰਤੀ ਤੇ ਅਨੇਕਾਂ ਦੇਸ਼ ਹਨ। ਉਹ ਚਾਹੇ ਵੱਡੇ ਹਨ, ਚਾਹੇ ਛੋਟੇ, ਚਾਹੇ ਅਮੀਰ ਹਨ, ਚਾਹੇ ਗਰੀਬ। ਹਰ ਇੱਕ ਦੇਸ਼ ਦੀ ਪੁਲਾੜ ਵਿੱਚ ਉਡਾਰੀਆਂ ਮਾਰਨ ਦੀ ਇੱਛਾ ਹਮੇਸ਼ਾ ਤੋਂ ਬਣੀ ਰਹੀ ਹੈ। ਹਰ ਇੱਕ ਦੇਸ਼ ਪੁਲਾੜ ਵਿੱਚ ਜਾਣ ਬਾਰੇ ਸੋਚ ਰਿਹਾ ਹੈ, ਲੋਚ ਰਿਹਾ ਹੈ, ਚਾਹੇ ਉਹ ਛੋਟਾ ਹੈ, ਚਾਹੇ ਵੱਡਾ, ਚਾਹੇ ਉਸਨੇ ਧਰਤੀ ਤੇ ਆਪਣੇ ਲੋਕਾਂ ਲਈ ਕੁਝ ਕੀਤਾ ਹੈ ਜਾਂ ਨਹੀਂ, ਪਰ ਫਿਰ ਵੀ ਉਹ ਦੂਸਰੇ ਗ੍ਰਹਿਾਂ ਤੇ ਕਲੋਨੀਆਂ ਕੱਟਣ ਬਾਰੇ ਸੋਚ ਰਿਹਾ ਹੈ। ਚਾਹੇ ਉਸ ਨੇ ਇੱਥੇ ਕਲੋਨੀਆਂ ਕੱਟੀਆਂ ਜਾਂ ਨਹੀਂ ਕੱਟੀਆਂ, ਚਾਹੇ ਇੱਥੋਂ ਦੀਆਂ ਕਲੋਨੀਆਂ ਕਾਮਯਾਬ ਹਨ ਜਾਂ ਨਹੀਂ ਹਨ, ਪਰ ਫਿਰ ਵੀ ਉਸ ਦੀ ਇੱਛਾ ਪੁਲਾੜ ਵਿੱਚ ਜਾਣ ਦੀ ਹੈ, ਪੁਲਾੜ ਵਿੱਚ ਉਡਾਰੀਆਂ ਮਾਰਨ ਦੀ ਹੈ। ਇਹ ਸੱਚ ਹੈ ਕਿ ਆਪਣੇ ਸੂਰਜ ਤੋਂ ਬਿਨਾਂ ਹੋਰ ਵੀ ਅਨੇਕਾਂ ਸੂਰਜ ਹਨ। ਆਪਣੇ ਗਿਆਤ ਗ੍ਰਹਿਾਂ ਤੋਂ ਬਿਨਾਂ ਹੋਰ ਵੀ ਅਨੇਕਾਂ ਅਗਿਆਤ ਗ੍ਰਹਿ ਹਨ, ਅਨੇਕਾਂ ਗਲੈਕਸੀਆਂ ਹਨ, ਅਨੇਕਾਂ ਸੌਰ ਮੰਡਲ ਹਨ। ਇਸੇ ਤਰ੍ਹਾਂ ਹੀ ਧਰਤੀ ਵੱਲੋਂ ਕਿਸੇ ਗ੍ਰਹਿ ਤੇ ਇੱਕ ਉਪਗ੍ਰਹਿ ਛੱਡਿਆ ਜਾਂਦਾ ਹੈ। ਉਹ ਕਿਸੇ ਅਗਿਆਤ ਗ੍ਰਹਿ ਤੇ ਜਾਂਦਾ ਹੈ। ਉੱਥੋਂ ਦੇ ਲੋਕ ਉਸ ਨੂੰ ਦੇਖਣ ਲਈ ਇਕੱਠੇ ਹੋ ਜਾਂਦੇ ਹਨ। ਉਹਨਾਂ ਨੂੰ ਲੋਕ ਕਹਿ ਲਓ ਜਾਂ ਏਲੀਅਣ, ਉਹ ਉਸ ਦਾ ਨੇੜਿਓਂ ਹੋ ਕੇ ਜਾਇਜ਼ਾ ਕਰਦੇ ਹਨ। ਉੱਥੋਂ ਦੇ ਸਾਇੰਟਿਸਟ ਕਹਿ ਲਈਏ ਜਾਂ ਇੰਜੀਨੀਅਰ ਉਸ ਦਾ ਨਿਰੀਖਣ ਕਰਦੇ ਹਨ। ਉਹ ਦੇਖਦੇ ਹਨ ਕਿ ਇਹ ਇੱਥੇ ਹੀ ਨਸ਼ਟ ਹੋ ਜਾਵੇਗਾ, ਇਹ ਆਪਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵੇਗਾ। ਪਰ ਫਿਰ ਵੀ ਉਹ ਆਪਸੀ ਵਿਚਾਰ ਵਟਾਂਦਰੇ ਤੋਂ ਬਾਅਦ ਇਸ ਸਿੱਟੇ 'ਤੇ ਪਹੁੰਚਦੇ ਹਨ ਕਿ ਜੇ ਇਹ ਕੋਈ ਇਸ ਤਰ੍ਹਾਂ ਦੀ ਚੀਜ਼ ਇੱਥੇ ਪਹੁੰਚ ਸਕਦੀ ਹੈ, ਚਾਹੇ ਇਹ ਨੁਕਸਾਨ ਨਹੀਂ ਪਹੁੰਚਾਉਂਦੀ, ਤਾਂ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਹੈ ਕੋਈ ਨੁਕਸਾਨ ਵਾਲੀ ਚੀਜ਼ ਇਸ ਜਗ੍ਹਾ ਆ ਜਾਵੇ ਜੋ ਆਪਣੀ ਇਸ ਗ੍ਰਹਿ ਦਾ ਨੁਕਸਾਨ ਕਰ ਦੇਵੇ। ਕਾਫੀ ਸੋਚ ਵਿਚਾਰ ਤੋਂ ਬਾਅਦ ਉਹ ਇਸ ਸਿੱਟੇ 'ਤੇ ਪਹੁੰਚਦੇ ਹਨ ਕਿ ਆਪਾਂ ਨੂੰ ਪਤਾ ਕਰਨਾ ਚਾਹੀਦਾ ਹੈ ਇਹ ਕਿਸ ਜਗ੍ਹਾ ਤੋਂ ਆਇਆ ਹੈ, ਕਿਸ ਰਸਤੇ ਤੋਂ ਆਇਆ ਹੈ। ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਕਿਸ ਜਗ੍ਹਾ ਤੋਂ ਅਤੇ ਕਿਸ ਰਸਤੇ ਤੋਂ ਆਇਆ ਹੈ। ਉਹ ਆਪਣਾ ਰੋਕਟ ਜਾਂ ਉੱਡਣ ਤਸ਼ਤਰੀ ਤਿਆਰ ਕਰਦੇ ਹਨ ਅਤੇ ਉਹ ਜਿਸ ਰਸਤੇ ਉਹ ਇਹ ਉਪਗ੍ਰਹਿ ਗਿਆ ਹੁੰਦਾ ਹੈ, ਉਸ ਰਸਤੇ ਵੱਲ ਜਾਣਾ ਸ਼ੁਰੂ ਕਰ ਦਿੰਦੇ ਹਨ। ਉਹ ਇੰਡੀਆ ਦੇ ਕਿਸੇ ਇੱਕ ਜਗ੍ਹਾ ਪਹੁੰਚਦੇ ਹਨ।
ਉਹਨਾਂ ਦੀ ਉੱਡਣ ਤਸ਼ਤਰੀ ਅਲੋਪ ਹੋ ਜਾਂਦੀ ਹੈ ਅਤੇ ਇਹ ਜੋ ਉੱਡਣ ਤਸ਼ਤਰੀ ਦੇ ਨਾਲ ਏਲੀਅਨ ਆਏ ਹਨ, ਇਹ ਵੀ ਆਪਣੇ ਆਪ ਨੂੰ ਅਦ੍ਰਿਸ਼ ਕਰ ਲੈਂਦੇ ਹਨ। ਉਹ ਉੱਡਣ ਤਸ਼ਤਰੀ ਤੋਂ ਬਾਹਰ ਨਿਕਲਦੇ ਹਨ। ਬਾਹਰ ਨਿਕਲਣ ਤੋਂ ਬਾਅਦ ਉਹ ਫੈਸਲਾ ਕਰਦੇ ਹਨ ਕਿ ਆਪਣੇ ਵਿੱਚੋਂ ਇੱਕ ਜਣਾ ਇੱਥੇ ਰਹੇਗਾ ਜੋ ਇਸ ਜਗ੍ਹਾ ਦਾ ਨਿਰੀਖਣ ਕਰੇਗਾ ਅਤੇ ਬਾਕੀ ਜਣੇ ਵਾਪਸ ਚਲੇ ਜਾਣਗੇ ਅਤੇ ਇੱਕ ਮਿੱਥੇ ਹੋਏ ਸਮੇਂ 'ਤੇ ਵਾਪਸ ਆ ਕੇ ਰਹਿੰਦੇ ਹੋਏ ਏਲੀਅਨ ਨੂੰ ਨਾਲ ਲੈ ਕੇ ਚਲੇ ਜਾਣਗੇ। ਸੋ ਉਹਨਾਂ ਦੀ ਉੱਡਣ ਤਸ਼ਤਰੀ ਵਾਪਸ ਚਲੀ ਜਾਂਦੀ ਹੈ। ਜੋ ਏਲੀਅਨ ਰਹਿ ਜਾਂਦਾ ਹੈ, ਉਹ ਆਪਣੇ ਆਪ ਨੂੰ ਅਦ੍ਰਿਸ਼ ਕਰਕੇ ਸੜਕ ਦੇ ਕਿਨਾਰੇ ਖੜ੍ਹ ਜਾਂਦਾ ਹੈ। ਉਹ ਲੋਕਾਂ ਨੂੰ, ਮੋਟਰਾਂ, ਗੱਡੀਆਂ, ਕਾਰਾਂ ਨੂੰ ਇੱਧਰ ਉੱਧਰ ਜਾਂਦਿਆਂ ਦੇਖਦਾ ਹੈ। ਲੋਕਾਂ ਦੇ ਭੀੜ ਭੜੱਕੇ ਵਾਲੇ ਬਾਜ਼ਾਰਾਂ ਵਿੱਚ ਦੇਖਦਾ ਹੈ। ਇੱਕ ਜਗ੍ਹਾ ਦੇਖਦਾ ਇੱਕ ਐਂਬੂਲੈਂਸ ਬਹੁਤ ਹੀ ਤੇਜ਼ ਗਤੀ ਨਾਲ ਜਾ ਰਹੀ ਹੁੰਦੀ ਹੈ, ਹਾਰਨ ਮਾਰਦੀ, ਹੂਟਰ ਮਾਰਦੀ ਹੋਈ। ਉਹ ਉਸ ਦਾ ਪਿੱਛਾ ਕਰਦਾ ਹੈ ਅਤੇ ਉਸ ਦੇ ਨਾਲ ਉਸ ਦੇ ਮਗਰ ਹਸਪਤਾਲ ਵਿੱਚ ਪਹੁੰਚ ਜਾਂਦਾ ਹੈ। ਉਹ ਉੱਥੇ ਜਾ ਕੇ ਦੇਖਦਾ ਹੈ, ਉਸ ਐਂਬੂਲੈਂਸ ਵਿੱਚ ਇੱਕ ਮਰੀਜ਼ ਸੀ ਜਿਸ ਦਾ ਐਕਸੀਡੈਂਟ ਹੋਇਆ ਸੀਗਾ। ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾਂਦਾ ਹੈ, ਉਸ ਦੇ ਖੂਨ ਚੜ੍ਹਾਇਆ ਜਾਂਦਾ ਹੈ। ਕੁੱਲ ਮਿਲਾ ਕੇ ਉਸ ਐਕਸੀਡੈਂਟ ਵਾਲੇ ਮਰੀਜ਼ ਨੂੰ ਬਚਾ ਲਿਆ ਜਾਂਦਾ ਹੈ। ਫਿਰ ਏਲੀਅਨ ਦੀ ਇੱਛਾ ਵੱਧ ਜਾਂਦੀ ਹੈ। ਉਹ ਆਸ-ਪਾਸ ਦੇਖਣਾ ਸ਼ੁਰੂ ਕਰਦਾ ਹੈ। ਉੱਥੇ ਅਲੱਗ-ਅਲੱਗ ਕਮਰਿਆਂ ਵਿੱਚ ਅਲੱਗ-ਅਲੱਗ ਡਾਕਟਰ ਬੈਠੇ ਹਨ ਅਤੇ ਅਲੱਗ-ਅਲੱਗ ਬਿਮਾਰੀਆਂ ਦਾ ਇਲਾਜ ਕਰ ਰਹੇ ਹਨ। ਏਲੀਅਨ ਨੂੰ ਇਹ ਗੱਲ ਵਧੀਆ ਲੱਗਦੀ ਹੈ। ਫਿਰ ਉਹ ਇੱਕ ਜਗ੍ਹਾ ਜਾਂਦਾ ਹੈ, ਇੱਕ ਕਮਰੇ ਵਿੱਚ ਦੇਖਦਾ ਹੈ ਇੱਕ ਡਾਕਟਰ ਮਰੀਜ਼ ਦਾ ਇਲਾਜ ਕਰ ਰਿਹਾ ਹੁੰਦਾ ਹੈ, ਉਸ ਤੋਂ ਬਿਮਾਰੀ ਬਾਰੇ ਪੁੱਛਗਿੱਛ ਕਰ ਰਿਹਾ ਹੁੰਦਾ ਹੈ। ਡਾਕਟਰ ਮਰੀਜ਼ ਨੂੰ ਆਖਦਾ ਵੀ ਭਾਈ, ਤੂੰ ਤੇਲ ਅਤੇ ਘਿਓ ਤੋਂ ਬਣੀ ਕੋਈ ਚੀਜ਼ ਨਹੀਂ ਖਾਣੀ, ਤੂੰ ਚਿਕਨ ਨਹੀਂ ਖਾਣਾ, ਤੂੰ ਮੀਟ ਨਹੀਂ ਖਾਣਾ, ਤਾਂ ਤੇਰੀ ਬਿਮਾਰੀ ਦਾ ਇਲਾਜ ਹੋਵੇਗਾ, ਨਹੀਂ ਤਾਂ ਤੇਰੀ ਮੌਤ ਹੋ ਸਕਦੀ ਹੈ। ਫਿਰ ਉਸ ਤੋਂ ਬਾਅਦ ਹੋਰ ਮਰੀਜ਼ ਆਉਂਦਾ ਹੈ। ਉਹੀ ਸੇਮ ਡਾਕਟਰ ਦੂਸਰੇ ਮਰੀਜ਼ ਨੂੰ ਆਖਦਾ ਵੀ ਤੈਨੂੰ ਮੀਟ ਖਾਣਾ ਚਾਹੀਦਾ ਹੈ, ਤੈਨੂੰ ਆਂਡਾ ਖਾਣਾ ਚਾਹੀਦਾ ਹੈ, ਤੈਨੂੰ ਘਿਓ ਖਾਣਾ ਚਾਹੀਦਾ ਹੈ, ਤੇਰੇ ਵਿੱਚ ਕਮਜ਼ੋਰੀ ਹੈ। ਮਰੀਜ਼ ਬੋਲਦਾ, ਡਾਕਟਰ ਸਾਹਿਬ, ਰੋਟੀ ਮਸਾਂ ਪੂਰੀ ਹੁੰਦੀ ਹੈ, ਇਹ ਚੀਜ਼ਾਂ ਕਿਵੇਂ ਖਾਧੀਆਂ ਜਾ ਸਕਦੀਆਂ ਹਨ? ਡਾਕਟਰ ਕਹਿੰਦਾ, ਜੇ ਬਿਮਾਰੀ ਨੂੰ ਹਰਾਉਣਾ ਹੈ ਤਾਂ ਖਾਣਾ ਤਾਂ ਪਵੇਗਾ ਹੀ। ਫਿਰ ਉਹ ਮਰੀਜ਼ ਚਲਾ ਜਾਂਦਾ ਹੈ ਅਤੇ ਕੋਈ ਹੋਰ ਮਰੀਜ਼ ਆ ਜਾਂਦਾ ਹੈ। ਏਲੀਅਨ ਸੋਚਣ ਲੱਗਦਾ ਹੈ, ਇੱਕ ਮਰੀਜ਼ ਨੂੰ ਡਾਕਟਰ ਕਹਿ ਰਿਹਾ ਹੈ ਤੂੰ ਆਂਡਾ ਮੀਟ ਨਹੀਂ ਖਾਣਾ, ਤੂੰ ਤੇਲ ਘਿਓ ਨਹੀਂ ਖਾਣਾ, ਅਤੇ ਦੂਸਰੇ ਨੂੰ ਉਹੀ ਡਾਕਟਰ ਬੋਲ ਰਿਹਾ ਹੈ ਵੀ ਭਾਈ, ਤੈਨੂੰ ਇਹ ਸਭ ਕੁਝ ਖਾਣਾ ਚਾਹੀਦਾ ਹੈ। ਉਹ ਹੈਰਾਨ ਹੁੰਦਾ ਵੀ ਇਹ ਇੱਕੋ ਡਾਕਟਰ ਦੋ ਮਰੀਜ਼ਾਂ ਨੂੰ ਅਲੱਗ-ਅਲੱਗ ਟਾਈਮ ਇੱਕੋ ਗੱਲਾਂ ਕਿਵੇਂ ਬੋਲ ਰਿਹਾ ਹੈ।
ਉਸ ਤੋਂ ਬਾਅਦ ਏਲੀਅਨ ਬਾਹਰ ਨਿਕਲਦਾ ਹੈ। ਉਸ ਦੀ ਉਤਸੁਕਤਾ ਵੱਧ ਜਾਂਦੀ ਹੈ ਦੁਨੀਆ ਦੇਖਣ ਦੀ, ਲੋਕ ਦੇਖਣ ਦੀ। ਉਹ ਬਾਹਰ ਨਿਕਲਦਾ ਹੈ, ਇੱਕ ਬਸਤੀ ਵਿੱਚ ਜਾਂਦਾ ਹੈ। ਗਰੀਬ ਬਸਤੀ ਹੁੰਦੀ ਹੈ, ਲੋਕਾਂ ਦੇ ਨੋਰਮਲ ਘਰ ਹੁੰਦੇ ਹਨ। ਲੋਕ ਗਰੀਬੀ ਨਾਲ, ਬਿਮਾਰੀ ਨਾਲ ਤੜਫ ਰਹੇ ਹੁੰਦੇ ਹਨ। ਉਹਨਾਂ ਲਈ ਖਾਣ ਪੀਣ ਵਾਸਤੇ ਕੋਈ ਖਾਸ ਵਿਵਸਥਾ ਨਹੀਂ ਹੁੰਦੀ। ਫਿਰ ਉਹ ਅੱਗੇ ਨਿਕਲਦਾ ਹੈ। ਇੱਕ ਬਹੁਤ ਹੀ ਸ਼ਾਨਦਾਰ ਕਲੋਨੀ ਹੁੰਦੀ ਹੈ, ਬਹੁਤ ਹੀ ਵਧੀਆ ਘਰ ਹੁੰਦੇ ਹਨ। ਘਰਾਂ ਵਿੱਚ ਫਲ ਫਰੂਟ ਆਮ ਹੀ ਦਿਖ ਰਿਹਾ ਹੁੰਦਾ ਹੈ। ਏਲੀਅਨ ਸੋਚਦਾ, ਇਹ ਏਡਾ ਵੱਡਾ ਪਾੜਾ ਕਿਸ ਤਰ੍ਹਾਂ? ਇਹ ਇੱਕੋ ਤਰ੍ਹਾਂ ਦੇ ਲੋਕ ਅਤੇ ਇਹਨਾਂ ਦੇ ਰਹਿਣ ਦਾ, ਬਹਿਣ ਦਾ ਇੰਨਾ ਡਿਫਰੈਂਟ, ਇੰਨਾ ਫਰਕ ਕਿਵੇਂ? ਉਸ ਦੀ ਇਹ ਸਭ ਜਾਣਨ ਦੀ ਇੱਛਾ ਵੱਧ ਜਾਂਦੀ ਹੈ। ਉਹ ਫਿਰ ਅੱਗੇ ਨਿਕਲਦਾ ਹੈ। ਕਈ ਜਗ੍ਹਾ ਉਹ ਦੇਖਦਾ ਲੋਕ ਭੁੱਖ ਨਾਲ ਤੜਫ ਰਹੇ ਹਨ ਅਤੇ ਕਈ ਜਗ੍ਹਾ ਅਨਾਜ ਗਲ ਸੜ ਰਿਹਾ ਹੈ। ਫਿਰ ਅੱਗੇ ਨਿਕਲਦਾ ਹੈ। ਉਹ ਦੇਖਦਾ ਫੂਡ ਵਾਲੀਆਂ, ਖਾਣੇ ਵਾਲੀਆਂ ਬਹੁਤ ਸਾਰੀਆਂ ਫੈਕਟਰੀਆਂ, ਜਿਨ੍ਹਾਂ ਵਿੱਚ ਮਿਲਾਵਟ ਦਾ ਧੰਦਾ ਆਮ ਚੱਲ ਰਿਹਾ ਹੈ। ਹਰੇਕ ਚੀਜ਼ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਗਲੀਆਂ ਸੜੀਆਂ ਚੀਜ਼ਾਂ ਵਿੱਚ ਕੈਮੀਕਲ ਪਾ ਕੇ ਉਹਨਾਂ ਨੂੰ ਖਾਣ ਯੋਗ ਬਣਾਇਆ ਜਾ ਰਿਹਾ ਹੈ। ਉਹ ਦੇਖਦਾ ਵੀ ਸ਼ਾਇਦ ਇਹਨਾਂ ਚੀਜ਼ਾਂ ਕਰਕੇ ਹੀ ਲੋਕਾਂ ਦੀ ਸਿਹਤ 'ਤੇ ਅਸਰ ਪੈ ਰਿਹਾ ਹੈ, ਲੋਕ ਬਿਮਾਰ ਹੋ ਰਹੇ ਹਨ, ਲੋਕਾਂ ਦੀ ਪ੍ਰਜਨਨ ਕਿਰਿਆ 'ਤੇ ਪ੍ਰਭਾਵ ਪੈ ਰਿਹਾ ਹੈ। ਫਿਰ ਉਹ ਅੱਗੇ ਦੇਖਦਾ ਹੈ, ਇੱਥੋਂ ਦੇ ਲੋਕਾਂ ਨੇ ਪਾਣੀ ਤੱਕ ਨੂੰ ਦੂਸ਼ਿਤ ਕਰਤਾ, ਪਾਣੀ ਵਿੱਚ ਜ਼ਹਿਰਾਂ ਮਿਲਾ ਦਿੱਤੀਆਂ। ਉਹ ਦੇਖਦਾ ਫੈਕਟਰੀਆਂ ਦਾ ਪਾਣੀ ਸ਼ੁੱਧ ਪਾਣੀ ਵਿੱਚ ਰਲ ਰਿਹਾ ਹੈ, ਪੀਣ ਯੋਗ ਪਾਣੀ ਨੂੰ ਦੂਸ਼ਿਤ ਕਰ ਰਿਹਾ ਹੈ। ਉਹ ਦੇਖਦਾ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਆਪਣੀ ਹਵਾ ਨੂੰ ਦੂਸ਼ਿਤ ਕਰਤਾ, ਉਸ ਦੇ ਕਣ ਕਣ ਵਿੱਚ ਜ਼ਹਿਰ ਭਰ ਦਿੱਤੀ, ਉਸ ਦੇ ਰੋਮ ਰੋਮ ਵਿੱਚ ਜ਼ਹਿਰੀਲੀਆਂ ਗੈਸਾਂ ਭਰ ਦਿੱਤੀਆਂ ਹਨ। ਏਲੀਅਨ ਅੱਗੇ ਨਿਕਲਦਾ ਹੈ। ਉਸ ਦੀ ਦੁਨੀਆ ਨੂੰ ਜਾਣਨ ਬਾਰੇ ਹੋਰ ਉਤਸੁਕਤਾ ਵੱਧ ਜਾਂਦੀ ਹੈ। ਉਹ ਦੇਖਦਾ ਕੁਝ ਜਗ੍ਹਾ ਲੋਕ ਲੜ ਰਹੇ ਹਨ ਆਪਸ ਵਿੱਚ, ਉਹਨਾਂ ਦੇ ਅਲੱਗ-ਅਲੱਗ ਪਹਿਰਾਵੇ ਹਨ। ਉਹ ਸ਼ਾਇਦ ਸਮਝ ਜਾਂਦਾ ਹੈ ਕਿ ਇਹ ਅਲੱਗ-ਅਲੱਗ ਧਰਮਾਂ ਦੇ ਹਨ ਅਤੇ ਧਰਮਾਂ ਕਰਕੇ ਹੀ ਲੜ ਰਹੇ ਹਨ। ਹਰ ਇੱਕ ਆਪਣੇ ਧਰਮ ਨੂੰ ਸ੍ਰੇਸ਼ਟ ਬੋਲ ਰਿਹਾ ਹੈ। ਇਹ ਮੇਰਾ ਧਰਮ ਹੈ, ਇਹ ਮੇਰਾ ਧਰਮ ਹੈ, ਮੇਰਾ ਧਰਮ ਚੰਗਾ ਹੈ, ਤੇਰਾ ਧਰਮ ਮਾੜਾ ਹੈ। ਅਤੇ ਬੋਲ ਇਹ ਰਹੇ ਹਨ ਕਿ ਪਰਮਾਤਮਾ ਇੱਕ ਹੈ। ਪਰ ਦੋਨੋਂ ਹੀ ਇੱਕ ਨੂੰ ਮੰਨਣ ਵਾਸਤੇ ਤਿਆਰ ਨਹੀਂ। ਉਹ ਦੇਖਦਾ ਧਰਮ ਕੀ ਆ, ਪਹਿਰਾਵਾ ਬਦਲਣ ਨਾਲ ਧਰਮ ਬਦਲਿਆ ਜਾ ਸਕਦਾ ਹੈ। ਕਿਸੇ ਨੇ ਹੋਰ ਪਹਿਰਾਵਾ ਪਾਇਆ ਤਾਂ ਉਹ ਦੂਸਰੇ ਧਰਮ ਦਾ ਬਣ ਗਿਆ। ਅਤੇ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਹੈ, ਪਹਿਰਾਵਾ ਬਦਲ ਕੇ ਹੀ ਦੰਗੇ ਕਰਵਾਏ ਜਾਂਦੇ ਹਨ। ਕਿਸੇ ਹੋਰ ਧਰਮ ਦੇ ਦੂਸਰੇ ਧਰਮ ਦਾ ਪਹਿਰਾਵਾ ਪਾ ਕੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਦਿੰਦੇ ਹਨ ਅਤੇ ਦੰਗੇ ਕਰਵਾ ਦਿੰਦੇ ਹਨ ਅਤੇ ਇਸ ਦਾ ਫਾਇਦਾ ਰਾਜਨੇਤਾ ਆਮ ਲੈ ਜਾਂਦੇ ਹਨ। ਏਲੀਅਨ ਦੇਖਦਾ ਵੀ ਕਿਸ ਤਰ੍ਹਾਂ ਧਰਮਾਂ ਕਰਕੇ ਲੋਕ ਵੰਡੇ ਹੋਏ ਹਨ। ਧਰਮ ਜੋੜ ਨਹੀਂ ਰਿਹਾ, ਧਰਮ ਲੋਕਾਂ ਨੂੰ ਅਲੱਗ ਕਰ ਰਿਹਾ ਹੈ, ਵੱਖ ਕਰ ਰਿਹਾ ਹੈ। ਉਹ ਦੇਖਦਾ ਇਹਨਾਂ ਧਰਮਾਂ ਕਰਕੇ ਇਹਨਾਂ ਲੋਕਾਂ ਵਿੱਚ ਵੰਡੀਆਂ ਹਨ ਅਤੇ ਇਹਨਾਂ ਵੰਡੀਆਂ ਕਰਕੇ ਹੀ ਚਲਾਕ ਲੋਕਾਂ ਨੇ ਹਮੇਸ਼ਾ ਇਹਨਾਂ ਦਾ ਫਾਇਦਾ ਉਠਾਇਆ ਹੈ ਅਤੇ ਉਠਾ ਰਹੇ ਹਨ। ਫਿਰ ਉਹ ਅੱਗੇ ਨਿਕਲਦਾ ਹੈ। ਉਹ ਕਿਸੇ ਹੋਰ ਦੇਸ਼ ਵਿੱਚ ਜਾਣ ਦੀ ਸੋਚਦਾ ਹੈ। ਉਹ ਅੱਗੇ ਨਿਕਲਦਾ ਹੈ, ਇੱਕ ਕੁੰਡਿਆਲੀ ਜਿਹੀ ਤਾਰ ਉੱਪਰ ਜਾਂਦਾ ਹੈ, ਜਿੱਥੇ ਲੋਕਾਂ ਦਾ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ। ਭੁੱਖਮਰੀ ਨਾਲ ਲੋਕ ਮਰ ਰਹੇ ਹਨ ਅਤੇ ਬੰਦੂਕਾਂ ਬੰਬਾਂ ਦੀ ਆਮ ਗੱਲਬਾਤ ਹੋ ਰਹੀ ਹੈ। ਫਿਰ ਉਸ ਤੋਂ ਬਾਅਦ ਉਹ ਹੋਰ ਅੱਗੇ ਨਿਕਲਦਾ ਹੈ, ਇੱਕ ਪੱਥਰ ਦੀ ਦੀਵਾਰ ਉੱਪਰ ਜਾਂਦਾ ਹੈ ਅਤੇ ਉੱਧਰਲੇ ਲੋਕਾਂ ਨੂੰ ਦੇਖਦਾ ਹੈ। ਉਹ ਲੋਕ ਬਹੁਤ ਮਿਹਨਤੀ ਹਨ ਅਤੇ ਇੱਧਰਲੇ ਲੋਕਾਂ ਨਾਲੋਂ ਕਈ ਗੁਣਾ ਜ਼ਿਆਦਾ ਸੁਖੀ ਹਨ। ਫਿਰ ਏਲੀਅਨ ਵਾਪਸ ਮੁੜਦਾ ਹੈ। ਉਹ ਇੱਕ ਜਗ੍ਹਾ ਦੇਖਦਾ ਹੈ, ਹਜ਼ਾਰਾਂ ਲੀਟਰ ਦੁੱਧ ਡੁੱਲ੍ਹ ਰਿਹਾ ਹੈ, ਡੁੱਲ੍ਹ ਨਹੀਂ ਰਿਹਾ, ਡੋਲ੍ਹਿਆ ਜਾ ਰਿਹਾ ਹੈ ਅਤੇ ਦੁੱਧ ਤੋਂ ਬਣੀਆਂ ਕਈ ਤਰ੍ਹਾਂ ਦੀਆਂ ਵਸਤੂਆਂ ਉਂਝ ਹੀ ਸੁੱਟੀਆਂ ਜਾ ਰਹੀਆਂ ਹਨ ਇੱਕ ਧਾਰਮਿਕ ਸ਼ਰਧਾ ਕਰਕੇ। ਅਤੇ ਦੂਸਰੇ ਪਾਸੇ ਅਜਿਹੇ ਲੋਕ ਦਿਖ ਰਹੇ ਹਨ ਜੋ ਬੋਲ ਰਹੇ ਹਨ ਵੀ ਸਾਨੂੰ ਖਾਣ ਪੀਣ ਵਾਸਤੇ ਰੋਟੀ ਵੀ ਨਸੀਬ ਨਹੀਂ ਹੋ ਰਹੀ। ਸਮਝ ਨਹੀਂ ਆ ਰਹੀ ਏਲੀਅਨ ਨੂੰ ਇਹ ਕਿਸ ਤਰ੍ਹਾਂ ਹੋ ਰਿਹਾ ਹੈ ਅਤੇ ਕੀ ਹੋ ਰਿਹਾ ਹੈ। ਫਿਰ ਏਲੀਅਨ ਇੱਕ ਜਗ੍ਹਾ ਦੇਖਦਾ ਹੈ, ਲੋਕ ਕਿਸੇ ਪੱਥਰ ਦੀ ਮੂਰਤੀ ਦੀ ਪੂਜਾ ਕਰ ਰਹੇ ਹਨ, ਉਸ ਅੱਗੇ ਨੱਚ ਰਹੇ ਹਨ, ਗਾ ਰਹੇ ਹਨ, ਸ਼ਰਧਾ ਨਾਲ ਉਸ ਦੇ ਪੈਰ ਛੂਹ ਰਹੇ ਹਨ। ਅਤੇ ਉਸ ਤੋਂ ਅੱਗੇ ਵੱਧ ਕੇ ਉਹ ਦੇਖਦਾ ਇੱਕ ਬਿਰਧ ਆਸ਼ਰਮ ਹੈ, ਜਿੱਥੇ ਅਨੇਕਾਂ ਸਾਰੇ ਬਜ਼ੁਰਗ ਹਨ, ਔਰਤਾਂ ਹਨ ਅਤੇ ਲੋਕ ਉਹਨਾਂ ਨੂੰ ਇਹਨਾਂ ਆਸ਼ਰਮਾਂ ਵਿੱਚ ਛੱਡ ਛੱਡ ਕੇ ਆਪਣੇ ਘਰਾਂ ਨੂੰ ਮੁੜ ਰਹੇ ਹਨ। ਏਲੀਅਨ ਅੱਗੇ ਦੇਖਦਾ ਹੈ, ਅੱਗੇ ਜਾਂਦਾ ਹੈ।
ਤਕਰੀਬਨ ਹੀ ਹਰੇਕ ਘਰ ਵਿੱਚ ਲੋਕ ਛੋਟੀਆਂ-ਛੋਟੀਆਂ ਬੱਚੀਆਂ ਉੱਪਰ ਚੁੰਨੀਆਂ ਦੇ ਕੇ, ਉਹਨਾਂ ਦੇ ਚੂੜੀਆਂ ਪਾ ਕੇ, ਮੱਥੇ ਉੱਪਰ ਤਿਲਕ ਲਗਾ ਕੇ ਉਹਨਾਂ ਦੀ ਪੂਜਾ ਕਰ ਰਹੇ ਹਨ, ਉਹਨਾਂ ਦੇ ਪੈਰ ਧੋ ਰਹੇ ਹਨ, ਉਹਨਾਂ ਤੋਂ ਆਸ਼ੀਰਵਾਦ ਲੈ ਰਹੇ ਹਨ। ਏਲੀਅਨ ਨੂੰ ਇਹ ਗੱਲ ਬਹੁਤ ਵਧੀਆ ਲੱਗਦੀ ਹੈ। ਉਹ ਖੁਸ਼ ਹੁੰਦਾ ਹੈ ਕਿ ਬੱਚਿਆਂ ਦਾ ਕਿਸ ਤਰ੍ਹਾਂ ਸਤਿਕਾਰ ਕਰ ਰਹੇ ਹਨ, ਬੱਚਿਆਂ ਨੂੰ ਕਿਸ ਤਰ੍ਹਾਂ ਪਿਆਰ ਕਰ ਰਹੇ ਹਨ। ਉਹ ਖੁਸ਼ੀ-ਖੁਸ਼ੀ ਅੱਗੇ ਨਿਕਲਦਾ ਹੈ। ਫਿਰ ਇੱਕ ਜਗ੍ਹਾ ਅੱਗੇ ਦੇਖਦਾ, ਕੁਝ ਕੁੱਤੇ ਇੱਕ ਛੋਟੀ ਜਿਹੀ ਬੱਚੀ ਨੂੰ ਨੋਚ-ਨੋਚ ਕੇ ਖਾ ਰਹੇ ਹਨ। ਅਸਲ ਵਿੱਚ ਇਹ ਕੁੱਤੇ ਮਨੁੱਖੀ ਧੱਬੇ ਹਨ, ਜੋ ਛੋਟੀ ਬੱਚੀ ਨਾਲ ਰੇਪ ਕਰਕੇ ਉਸ ਨੂੰ ਜੰਗਲ ਵਿੱਚ ਸੁੱਟ ਦਿੰਦੇ ਹਨ ਅਤੇ ਆਪ ਵਾਪਸ ਆ ਜਾਂਦੇ ਹਨ। ਏਲੀਅਨ ਨੂੰ ਇਸ ਧਰਤੀ ਉੱਪਰ ਇਸ ਦੋਗਲੇਪਨ ਦੇ ਲੋਕਾਂ ਉੱਪਰ ਬਹੁਤ ਹੈਰਾਨੀ ਹੁੰਦੀ ਹੈ। ਏਲੀਅਨ ਹੈਰਾਨ ਹੁੰਦਾ ਹੈ ਵੀ ਕਿਸ ਤਰ੍ਹਾਂ ਦੋਗਲੀ ਬਿਰਤੀ ਦੇ ਲੋਕ ਇਸ ਧਰਤੀ 'ਤੇ ਰਹਿ ਰਹੇ ਹਨ। ਇੱਕ ਪਾਸੇ ਛੋਟੀਆਂ ਬੱਚੀਆਂ ਦੀ ਪੂਜਾ ਹੋ ਰਹੀ ਹੈ, ਦੂਸਰੇ ਪਾਸੇ ਉਹਨਾਂ ਬੱਚਿਆਂ ਨਾਲ ਹੀ ਰੇਪ ਹੋ ਰਿਹਾ ਹੈ। ਇੱਕ ਪਾਸੇ ਪੱਥਰਾਂ ਦੀ ਪੂਜਾ ਕੀਤੀ ਜਾ ਰਹੀ ਹੈ ਅਤੇ ਦੂਸਰੇ ਪਾਸੇ ਆਪਣੇ ਮਾਤਾ ਪਿਤਾ, ਬਜ਼ੁਰਗ ਮਾਤਾ ਪਿਤਾ ਨੂੰ ਬਿਰਧ ਆਸ਼ਰਮਾਂ ਵਿੱਚ ਛੱਡਿਆ ਜਾ ਰਿਹਾ ਹੈ। ਏਲੀਅਨ ਅੱਗੇ ਨਿਕਲਦਾ ਹੈ। ਉਹ ਹੋਰ ਦੇਸ਼ਾਂ ਵਿੱਚ ਜਾਣ ਬਾਰੇ ਸੋਚਦਾ ਹੈ, ਉਹ ਧਰਤੀ ਦੇ ਹੋਰ ਕੋਨਿਆਂ ਵਿੱਚ ਜਾਣ ਬਾਰੇ ਸੋਚਦਾ ਹੈ। ਉਹ ਦੇਖਦਾ ਕੁਝ ਦੇਸ਼ਾਂ ਦਾ ਸਮਾਜਿਕ ਪੱਧਰ ਬਹੁਤ ਵਧੀਆ ਹੈ, ਲੋਕ ਮਿਹਨਤੀ ਹਨ, ਮਿਹਨਤ ਕਰਦੇ ਹਨ ਅਤੇ ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਦਾ ਹੈ। ਇਹਨਾਂ ਦੇਸ਼ਾਂ ਵਿੱਚ ਲੋਕ ਜਾਣ ਬਾਰੇ ਸੋਚਦੇ ਹਨ। ਇਹਨਾਂ ਦੇਸ਼ਾਂ ਵਿੱਚ ਜਾਣ ਬਾਰੇ ਲੋਕਾਂ ਦੀ ਹੋੜ ਲੱਗੀ ਹੋਈ ਹੈ। ਲੋਕ ਇਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਆਪਣੀਆਂ ਭੈਣਾਂ ਤੱਕ ਨਾਲ ਵਿਆਹ ਕਰ ਰਹੇ ਹਨ। ਏਲੀਅਨ ਹੈਰਾਨ ਹੁੰਦਾ ਹੈ ਇਹਨਾਂ ਸਾਰੀਆਂ ਗੱਲਾਂ ਤੋਂ। ਫਿਰ ਉਹ ਅੱਗੇ ਨਿਕਲਦਾ ਹੈ। ਇਸੇ ਤਰ੍ਹਾਂ ਉਹ ਇੱਕ ਜਗ੍ਹਾ ਦੇਖਦਾ ਹੈ, ਇੱਕ ਫੈਕਟਰੀ ਵਿੱਚ ਜਾਂ ਕਾਰਖਾਨੇ ਵਿੱਚ ਕਹਿ ਲਈਏ, ਬਹੁਤ ਸਾਰੇ ਉਪਕਰਨ ਤਿਆਰ ਹੋ ਰਹੇ ਹਨ ਜੋ ਕਿ ਪੁਲਾੜ ਵਿੱਚ ਛੱਡੇ ਜਾਣੇ ਹਨ। ਬਹੁਤ ਸਾਰੇ ਰੋਕਟ ਮਿਜ਼ਾਈਲਾਂ ਤਿਆਰ ਹੋ ਰਹੇ ਹਨ। ਏਲੀਅਨ ਦੇਖਦਾ ਹੈ ਵੀ ਕੁੱਤੇ ਤਾਂ ਐਵੇਂ ਹੀ ਬਦਨਾਮ ਹਨ, ਇਹ ਲੋਕ ਬਿਨਾਂ ਗੱਲੋਂ ਹੀ ਆਪਸ ਵਿੱਚ ਝਗੜ ਰਹੇ ਹਨ, ਬਿਨਾਂ ਵਜ੍ਹਾ ਤੋਂ ਆਪਸ ਵਿੱਚ ਲੜ ਰਹੇ ਹਨ, ਇੱਕ ਦੂਸਰੇ ਨੂੰ ਵੱਢ ਟੁੱਕ ਰਹੇ ਹਨ। ਉਹ ਦੇਖਦਾ ਕਈ ਦੇਸ਼ਾਂ ਵਿੱਚ ਜੰਗ ਹੋ ਰਹੀ ਹੁੰਦੀ ਹੈ, ਕਈ ਬਜ਼ੁਰਗਾਂ ਦੇ ਜਵਾਨ ਪੁੱਤ ਜੰਗ ਵਿੱਚ ਮਰ ਰਹੇ ਹੁੰਦੇ ਹਨ, ਭੈਣਾਂ ਦੇ ਭਰਾ ਮਰ ਰਹੇ ਹੁੰਦੇ ਹਨ, ਪਤਨੀਆਂ ਦੇ ਪਤੀ ਮਰ ਰਹੇ ਹੁੰਦੇ ਹਨ, ਬੱਚੇ ਅਨਾਥ ਹੋ ਰਹੇ ਹੁੰਦੇ ਹਨ।
ਕਈ ਨਿਹੱਥਿਆਂ ਉੱਪਰ ਬੰਬ ਮਿਜ਼ਾਈਲਾਂ ਡਿੱਗ ਰਹੇ ਹੁੰਦੇ ਹਨ, ਲੋਕ ਮਰ ਗਲ ਰਹੇ ਹੁੰਦੇ ਹਨ। ਉਹ ਹੈਰਾਨ ਹੁੰਦਾ ਹੈ ਵੀ ਇਹ ਬਿਨਾਂ ਗੱਲੋਂ ਹੀ ਲੋਕ ਲੜ ਰਹੇ ਹਨ, ਕੋਈ ਵਜ੍ਹਾ ਨਹੀਂ। ਉਹ ਦੇਖਦਾ ਹੈ ਇਹ ਲੋਕ ਕਿਸ ਤਰ੍ਹਾਂ ਹਰ ਰੋਜ਼ ਸੈਂਕੜੇ ਲੱਖਾਂ ਬੰਬ ਮਿਜ਼ਾਈਲਾਂ ਤਿਆਰ ਕਰ ਰਹੇ ਹਨ, ਪਰਮਾਣੂ ਬੰਬ ਤਿਆਰ ਕਰ ਰਹੇ ਹਨ, ਇੱਕ ਦੂਸਰੇ ਨੂੰ ਮਾਰਨ ਲਈ ਤਿਆਰ ਕਰ ਰਹੇ ਹਨ। ਫਿਰ ਉਹ ਅੱਗੇ ਨਿਕਲਦਾ ਹੈ। ਇਹਨਾਂ ਸਭ ਚੀਜ਼ਾਂ ਨੂੰ ਦੇਖ ਕੇ ਉਹ ਬਹੁਤ ਹੀ ਹੈਰਾਨ ਹੁੰਦਾ ਹੈ। ਫਿਰ ਉਹ ਜਾਂਦਾ ਹੈ, ਉਸ ਦੇ ਚੇਤੇ ਆਉਂਦਾ ਹੈ ਕਿ ਉਸ ਦੇ ਵਾਪਸ ਜਾਣ ਦਾ, ਉਹਨਾਂ ਦੀ ਉੱਡਣ ਤਸ਼ਤਰੀ ਦੇ ਆਉਣ ਦਾ ਦਿਨ ਟਾਈਮ ਨੇੜੇ ਆ ਗਿਆ ਹੈ। ਉਹ ਮੁੜਨ ਲੱਗਦਾ ਹੈ। ਉਹ ਆਉਂਦਾ ਆਉਂਦਾ ਦੇਖਦਾ ਬਹੁਤ ਹੀ ਖੂਬਸੂਰਤ ਵਾਦੀਆਂ ਹੁੰਦੀਆਂ ਹਨ, ਬਹੁਤ ਹੀ ਖੂਬਸੂਰਤ ਪਹਾੜ ਹੁੰਦੇ ਹਨ, ਨਦੀਆਂ ਹੁੰਦੀਆਂ ਹਨ। ਉਹ ਉਹਨਾਂ ਦੇ ਉੱਪਰ ਦੀ ਉਹਨਾਂ ਦੀ ਸੁੰਦਰਤਾ ਦੇਖ ਕੇ ਹੈਰਾਨ ਹੁੰਦਾ ਹੈ, ਦੰਗ ਰਹਿ ਜਾਂਦਾ ਹੈ। ਫਿਰ ਉਸ ਨੂੰ ਇੱਕ ਧਾਰਮਿਕ ਆਗੂ ਦੀ ਗੱਲ ਯਾਦ ਆਉਂਦੀ ਹੈ ਜੋ ਲੋਕਾਂ ਨੂੰ ਕਹਿ ਰਿਹਾ ਹੈ, ਇਹ ਧਰਤੀ ਨਰਕ ਹੈ, ਸਵਰਗ ਕਿਤੇ ਉੱਪਰ ਹੋਰ ਹੈ, ਕਿਸੇ ਹੋਰ ਗ੍ਰਹਿ ਉੱਪਰ ਸਵਰਗ ਹੈ। ਉਹ ਸੋਚਦਾ ਇਹ ਕਥਾਵਾਚਕ ਨਿਰਾ ਝੂਠ ਬੋਲ ਰਿਹਾ ਹੈ ਅਤੇ ਐਡੀ ਸੁੰਦਰ ਧਰਤੀ ਨੂੰ ਨਰਕ ਬੋਲ ਰਿਹਾ ਹੈ। ਮੈਂ ਉੱਪਰੋਂ ਹੀ ਆਇਆ ਹੈ, ਮੈਂ ਉੱਪਰ ਦੀ ਹੀ ਆਇਆ ਹਾਂ, ਮੈਨੂੰ ਤਾਂ ਕਿਤੇ ਸਵਰਗ ਦਿਸਿਆ ਨਹੀਂ। ਉਹ ਉਹਨਾਂ ਲੋਕਾਂ 'ਤੇ ਵੀ ਹੈਰਾਨ ਹੁੰਦਾ ਹੈ ਜੋ ਅਜਿਹੇ ਲੋਕਾਂ ਮਗਰ ਲੱਗ ਜਾਂਦੇ ਹਨ ਜਿਨ੍ਹਾਂ ਨੇ ਆਪ ਕੁਝ ਨਹੀਂ ਦੇਖਿਆ ਹੁੰਦਾ, ਜੋ ਆਪ ਤਾਂ ਦੂਸਰਿਆਂ ਨੂੰ ਕਹਿੰਦੇ ਹਨ ਕਿ ਇਹ ਨਾ ਖਾਓ, ਇਹ ਨਾ ਕਰੋ, ਪਰ ਆਪ ਉਹੀ ਕਰਦੇ ਹਨ, ਉਹੀ ਖਾਂਦੇ ਹਨ ਜਿਨ੍ਹਾਂ ਤੋਂ ਉਹ ਦੂਸਰਿਆਂ ਨੂੰ ਰੋਕ ਰਹੇ ਹੁੰਦੇ ਹਨ। ਉਸ ਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਜਦੋਂ ਉਹ ਇਹ ਦੇਖਦਾ ਹੈ ਕਿ ਲੋਕ ਇਹਨਾਂ ਮਗਰ ਬਿਨਾਂ ਸੋਚਿਆਂ ਹੀ ਲੱਗ ਜਾਂਦੇ ਹਨ ਅਤੇ ਆਪਣੇ ਹੱਥ ਵਾਲੀ ਚੀਜ਼ ਜੋ ਕਿ ਉਹਨਾਂ ਦੇ ਕੋਲ ਹੁੰਦੀ ਹੈ ਉਸ ਦਾ ਆਨੰਦ ਮਾਣੇ ਬਿਨਾਂ ਹੀ, ਜੋ ਚੀਜ਼ ਉਹਨਾਂ ਦੇ ਕੋਲ ਨਹੀਂ ਹੁੰਦੀ ਜਾਂ ਉਹਨਾਂ ਦੇ ਕੋਲ ਹੋ ਨਹੀਂ ਸਕਦੀ, ਉਸ ਬਾਰੇ ਸੋਚ-ਸੋਚ ਕੇ ਹੱਥ ਵਿਚਲੀ ਚੀਜ਼ ਦਾ ਵੀ ਆਨੰਦ ਨਹੀਂ ਮਾਣ ਸਕਦੇ। ਇਹ ਸੋਚਦਾ ਸੋਚਦਾ ਉਹ ਵਾਪਸ ਆ ਜਾਂਦਾ ਹੈ। ਉਸ ਦੀ ਉੱਡਣ ਤਸ਼ਤਰੀ ਆ ਚੁੱਕੀ ਹੁੰਦੀ ਹੈ। ਉੱਡਣ ਤਸ਼ਤਰੀ ਵਿੱਚੋਂ ਹੋਰ ਏਲੀਅਨ ਬਾਹਰ ਨਿਕਲਦੇ ਹਨ। ਉਹ ਉਹਨਾਂ ਕੋਲ ਜਾਂਦਾ ਹੈ। ਉਹ ਆਪਸੀ ਗੱਲਬਾਤ ਕਰਦੇ ਹਨ। ਉਹ ਧਰਤੀ 'ਤੇ ਬੀਤੀ, ਧਰਤੀ 'ਤੇ ਆਪਣੀ ਉਸ ਨੇ ਅੱਖੀਂ ਦੇਖਿਆ ਜੋ ਕੁਝ ਵੀ ਹੁੰਦਾ ਹੈ ਉਹਨਾਂ ਨਾਲ ਸਾਂਝਾ ਕਰਦਾ ਹੈ। ਫਿਰ ਉਹਨਾਂ ਵਿੱਚੋਂ ਇੱਕ ਏਲੀਅਨ ਬੋਲਦਾ ਹੈ, ਕਹਿੰਦਾ, ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਲੋਕਾਂ ਤੋਂ ਆਪਾਂ ਨੂੰ ਕੋਈ ਖਤਰਾ ਨਹੀਂ। ਇਹ ਜਿੰਨੀਆਂ ਮਰਜ਼ੀ ਉਡਾਰੀਆਂ ਮਾਰ ਲੈਣ, ਪਰ ਇਹ ਆਪਣਾ ਕੁਝ ਨਹੀਂ ਵਿਗਾੜ ਸਕਦੇ, ਆਪਣੇ ਤੀਕ ਕੁਝ ਨਹੀਂ ਅਜਿਹਾ ਪਹੁੰਚਾ ਸਕਦੇ। ਇਹ ਲੋਕ ਤਾਂ ਜਿਸ ਤਰ੍ਹਾਂ ਦੇ ਕੰਮ ਕਰ ਰਹੇ ਹਨ, ਆਪਣੇ ਆਪ ਹੀ ਖਤਮ ਹੋ ਜਾਣਗੇ, ਆਪਣੇ ਆਪ ਹੀ ਆਪਣੇ ਆਪ ਨੂੰ ਮਾਰ ਲੈਣਗੇ। ਜੇ ਇਹ ਲੋਕ ਚਾਹਣ ਤਾਂ ਆਪਣੇ ਆਪ ਦਾ ਆਪ ਹੀ ਬਚਾਅ ਕਰ ਸਕਦੇ ਹਨ, ਪਰ ਇਹਨਾਂ ਨੇ ਹਾਲੇ ਤੀਕ ਆਪਣੇ ਆਪ ਨੂੰ ਧਰਤੀ ਤੇ ਜਿਉਣਾ ਨਹੀਂ ਸਿਖਾਇਆ। ਇਹ ਲੋਕ ਹਜੇ ਤੀਕ ਧਰਤੀ ਤੇ ਜਿਉਣਾ ਨਹੀਂ ਸਿੱਖੇ। ਫਿਰ ਉਹ ਆਪਣੀ ਉੱਡਣ ਤਸ਼ਤਰੀ ਵਿੱਚ ਬੈਠ ਜਾਂਦੇ ਹਨ ਅਤੇ ਚੱਲ ਪੈਂਦੇ ਹਨ। ਸੋ ਇਹ ਸੀ ਛੋਟੀ ਜਿਹੀ ਕਹਾਣੀ ਧਰਤੀ ਤੇ ਏਲੀਅਣ। ਧਰਤੀ ਤੇ ਏਲੀਅਣ ਨੇ ਜੋ ਦੇਖਿਆ, ਉਹ ਆਪਣੇ ਏਲੀਅਨ ਸਾਥੀਆਂ ਨਾਲ ਸਾਂਝਾ ਕੀਤਾ। ਧੰਨਵਾਦ ਜੀ। ਜੇ ਕਹਾਣੀ ਵਧੀਆ ਲੱਗੀ ਹੋਈ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਆਪਣਾ ਖਿਆਲ ਰੱਖਣਾ।